ਔਰ ਤੁਸੀਂ ਦੇਖ ਸਕਦੇ ਹੋ ਸਤਨਾਮਪੁਰਾ ਰੇਲਵੇ ਓਵਰਬ੍ਰਿਜ ਦੇ ਥੱਲੇ ਜਿਹੜਾ ਪਹਿਲਾ ਪੈਸੇਜ ਹੈ ਪੌੜੀਆਂ ਦਾ, ਜਿੱਥੇ ਆ ਲਿਖਿਆ ਨੋ ਸਮੋਕਿੰਗ, ਇੱਥੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨਾ ਸਖਤ ਮਨਾ ਹੈ। ਔਰ ਆ ਜਿਹੜੀਆਂ ਤੁਸੀਂ ਕੁਰਸੀਆਂ ਦੇਖ ਰਹੇ ਹੋ, ਇਹ ਸਾਡੇ ਸ਼ਹਿਰ ਦੇ ਵਿੱਚ ਸੀਨੀਅਰ ਸਿਟੀਜ਼ਨਸ ਦੇ ਲਈ ਬਣੀਆਂ ਨੇ, ਜਾਂ ਕਿਸੇ ਨੇ ਇੱਥੇ ਆਰਾਮ ਕਰਨਾ ਹੋਵੇ, ਕੋਈ ਬਜ਼ੁਰਗ ਆ ਕੇ ਬਹਿ ਕੇ ਸ਼ਾਮ ਨੂੰ ਵਾਰਤਾਲਾਪ ਕਰਦੇ ਨੇ। ਇਹ ਕਈ ਵਾਰ ਤਾਂ ਇੱਥੇ ਵੀ ਇਹਨੇ ਬਿਠਾਲ ਕੇ ਸ਼ਰਾਬ ਪਿਲਾਉਣ ਦੇ ਵਿੱਚ ਆਪਣੀ ਯੋਗਦਾਨ ਤਾਂ ਇਸ ਬੰਦੇ ਨੇ ਨਿਭਾਈ ਹੈ। ਦੱਸੋ ਅਸੀਂ ਕੀ ਕਰੀਏ ਦੋਸਤੋ?
ਠੀਕ ਹੈ। ਆਹ ਪੌੜੀਆਂ ਜੀ ਆ ਰਹੀਆਂ, ਇਹ ਪੌੜੀਆਂ ਦੇ ਉੱਤੋਂ ਪਬਲਿਕ ਆ ਰਹੀ ਹੈ ਇੱਥੇ ਬਿਠਾ ਕੇ, ਤੇ ਸਟੂਡੈਂਟ ਆ ਰਹੇ ਜੀ ਪੌੜੀਆਂ ਤੋਂ ਇੱਥੇ ਤੋਂ ਫਿਰ।
ਆਓ ਇੱਥੇ ਆਲ ਭਰ ਕੋਲੇ ਆ ਯਾਰ, ਆ ਜਾ।
ਹਾਂਜੀ।
ਮੈਂ ਗੱਬੇ ਮੈਂ ਗੱਬੇ ਹੋ ਗਈ।
ਆ ਜਾਓ ਵੀ ਲੱਗੇ ਨੂੰ।
ਕੋਈ ਨਾ, ਆ ਜਾ ਮਨੀ, ਆ ਜਾ।
ਚੱਲ ਕੋਈ ਗੱਲ ਨੀ।
ਹਾਂਜੀ।
ਗੱਲ ਇਸ ਤਰ੍ਹਾਂ ਵੀਰ ਜੀ, ਅਸੀਂ ਸ਼ਹਿਰ ਫਗਵਾੜਾ ਦੇ ਮੁਹੱਲਾ ਸਤਨਾਮਪੁਰਾ ਵਿਖੇ ਰਹਿਣ ਵਾਲੇ ਵਸਨੀਕ ਹਾਂ ਔਰ ਰੇਲਵੇ ਲਾਈਨਾਂ ਦੇ ਕੋਲ ਪੁਲ ਥੱਲੇ ਸਾਡਾ ਬਿਲਕੁਲ ਘਰ ਵੀ ਔਰ ਦੁਕਾਨਦਾਰੀਆਂ ਵੀ ਨੇ। ਇੱਥੇ ਪੁਲ ਥੱਲੇ ਪਹਿਲੀ ਤਾਂ ਗੱਲ ਕਈਆਂ ਨੇ ਕਬਜ਼ੇ ਵੀ ਕੀਤੇ ਹੋਏ ਆ ਨਜਾਇਜ਼। ਆਏ ਦਿਨ ਕਾਰਪੋਰੇਸ਼ਨ ਵਾਲੇ ਵੀ ਆਪਣੀ ਡਿਊਟੀ ਨਿਭਾਉਂਦੇ ਆ, ਪਰ ਪਰਨਾਲਾ ਉੱਥੇ ਦਾ ਉੱਥੇ ਆ।
ਜੀ।
ਹੁਣ ਕਹਾਣੀ ਕੀ ਆ ਜੀ, ਅੱਜ ਤੋਂ ਤਕਰੀਬਨ ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਆ, ਸਾਡੇ ਬਿਲਕੁਲ ਘਰ ਦੇ ਮੂਹਰੇ, ਦੁਕਾਨ ਦੇ ਮੂਹਰੇ ਤਿੰਨ ਚਾਰ ਬੰਦੇ ਸ਼ਰਾਬ ਪੀ ਰਹੇ ਸੀ ਸਟੀਲ ਦੇ ਗਲਾਸਾਂ 'ਚ। ਤੇ ਮੈਂ ਜਦੋਂ ਉਹਦਾ ਵਿਰੋਧ ਕੀਤਾ, ਉਹ ਕਹਿੰਦੇ ਚਲੋ ਅੱਗੇ ਤੋਂ ਨਹੀਂ ਪੀਂਦੇ। ਮੈਂ ਕਿਹਾ ਗਲਾਸ ਕਿੱਥੋਂ ਲਏ? ਕਹਿੰਦੇ ਉਹਦੇ ਕੋਲੋਂ, ਨਾਨਾ ਵਾਲੇ ਰਾਜੂ ਦੇ ਕੋਲੋਂ ਲਏ। ਅਸੀਂ ਕਿਹਾ ਚਲੋ ਛੱਡੋ, ਅਸੀਂ ਇਹਨੂੰ ਪਿਆਰ ਨਾਲ ਸਮਝਾਤਾ ਵੀ ਚਲੋ ਇੰਨੇ ਚਿਰ ਤੋਂ ਸਾਡੇ ਕੋਲੇ ਕੰਮ ਕਰਦਾ। ਫੇਰ ਦੋ ਤਿੰਨ ਮਹੀਨੇ ਬਾਅਦ ਮੇਰੇ ਧਿਆਨ ਦੇ ਵਿੱਚ ਆਇਆ ਹੋਊਗਾ ਤਾਂ ਪਤਾ ਨਹੀਂ ਕਿੰਨੀ ਵਾਰ, ਅਸੀਂ ਫੇਰ ਇਹਨੂੰ ਸਮਝਾ ਕੇ ਬੁਝਾਤਾ ਵੀ ਚੱਲ ਯਾਰ, ਜੇ ਅਸੀਂ ਤੇਰੇ ਖਿਲਾਫ ਹੁੰਨੇ ਆ ਵੀ ਲੋਕਾਂ ਨੇ ਕਹਿਣਾ ਵੀ ਕਿਸੇ ਦੀ ਰੋਟੀ ਰੋਜੀ ਤੇ ਲੱਤ ਮਾਰਦੇ ਆ। ਸੋ ਮੈਂ ਬੇਨਤੀ ਕਰਦਾ, ਅੱਜ ਸੋਮਵਾਰ ਦਾ ਦਿਨ ਪੰਦਰਾਂ ਸਤੰਬਰ, ਅੱਜ ਸਵੇਰ ਦੇ ਸਾਢੇ ਨੌਂ ਵਜੇ ਮੈਂ ਆਪਣੀ ਦੁਕਾਨ ਤੇ ਖੜਾ, ਹਜੇ ਧੂਪ ਬੱਤੀ ਕਰਨੀ ਸੀ, ਤਾਂ ਮੈਂ ਕੀ ਦੇਖਦਾ, ਮੇਰੇ ਦੁਕਾਨ ਦੇ ਬਿਲਕੁਲ ਮੂਹਰੇ ਦੋ ਬੰਦੇ ਸ਼ਰਾਬ ਪੀ ਰਹੇ ਆ। ਤਾਂ ਸਾਡੇ ਦੁਕਾਨ ਤੇ ਲੇਡੀਜ਼ ਵੀ ਕੰਮ ਕਰਦੀਆਂ, ਤੇ ਉਹਨਾਂ ਨੇ ਮੈਨੂੰ ਕਿਹਾ ਭਾਜੀ ਉਹ ਬੰਦੇ ਇੱਧਰ ਨੂੰ ਝਾਕੀ ਵੀ ਜਾਂਦੇ ਆ ਔਰ ਸ਼ਰਾਬ ਵੀ ਪੀਂਦੇ ਪਏ, ਇਹਨਾਂ ਨੂੰ ਮਾੜਾ ਜਿਹਾ ਦੇਖੋ। ਮੈਂ ਜਦੋਂ ਗਿਆ, ਸ਼ਰਾਬ ਨਾਲ ਉਹਨਾਂ ਨੇ ਦਬ ਦਬ ਥੋੜੀ ਬਹੁਤੀ ਜਿੰਨੀ ਸੀ ਡੋਲ ਦਿੱਤੀ। ਮੈਂ ਕਿਹਾ ਸ਼ਰਾਬ ਕਾਹਤੇ ਪੀਂਦੇ? ਉਹ ਨਹੀਂ ਨਹੀਂ ਭਾਜੀ ਅਸੀਂ ਚੱਲੇ, ਉਹੀ ਵਾਲਾ ਜਿਹੜਾ ਇਹਨਾਂ ਦਾ ਰੂਟੀਨ ਦਾ ਡਾਇਲੋਗ। ਮੈਂ ਕਿਹਾ ਗਲਾਸ ਕਿੱਥੋਂ ਲਏ? ਗਲਾਸ ਫੇਰ ਨਾਨਾ ਵਾਲੇ ਤੋਂ ਲਏ। ਇਹਨੂੰ ਪੁੱਛਿਆ, ਉਹ ਨਹੀਂ ਜੀ ਨਹੀਂ ਜੀ, ਐਂ ਜੀ ਓ ਜੀ, ਇਹ ਡਰਾਮੇਬਾਜ਼ੀ ਜਿੱਦਾਂ ਬੰਦੇ ਨੇ ਕਰਨੀ ਹੁੰਦੀ ਆ। ਉਹਦੇ ਬਾਅਦ ਅਸੀਂ ਕੀ ਕੀਤਾ, ਇਹਨੂੰ ਇਹ ਗੱਲ ਕਹੀ ਵੀ ਤੈਨੂੰ ਅੱਗੇ ਵਾਰ ਕਿੰਨੀ ਵਾਰੀ ਮਨਾ ਕੀਤਾ? ਇਹ ਨਹੀਂ ਮੈਨੂੰ ਹੁਣ ਵੀ ਮਾਫੀ ਦੇ ਦਿਓ। ਕਿਉਂ ਮਾਫੀ ਦੇ ਦਿਓ? ਸਾਨੂੰ ਕਿਸੇ ਚੀਜ਼ ਨਾਲ ਨਹੀਂ ਮਤਲਬ। ਤੁਸੀਂ ਆਪ ਦੱਸੋ ਵੀ ਜੇ ਤੁਹਾਡੇ ਘਰ ਦੇ ਕੋਲ ਸਵੇਰ ਨੂੰ ਬਹਿ ਕੇ ਕੋਈ ਦੋ ਤਿੰਨ ਜਣੇ ਸ਼ਰਾਬ ਪੀਣ, ਕੀ ਤੁਸੀਂ ਪੀਣ ਦੇ ਦੋਗੇ? ਇਹਨਾਂ ਬੰਦਿਆਂ ਦਾ ਜਿਹਨੂੰ ਆਪਾਂ ਪ੍ਰਵਾਸੀ ਵੀਰ ਕਹਿੰਦੇ ਆ, ਇਹਨਾਂ ਦਾ ਅਸੀਂ ਹੱਦ ਤੱਕਰ ਸਾਥ ਦਿੱਤਾ, ਪਰ ਅੱਜ ਜੋ ਪੰਜਾਬ ਦੇ ਵਿੱਚ ਮੰਜ਼ਰ ਆ, ਇਹ ਕੀ ਸਾਡੇ ਮੂਹਰੇ ਰਿਜ਼ਲਟ ਆ ਕੇ ਪੇਸ਼ ਹੋ ਰਿਹਾ।
ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ, ਸਮਾਜ ਸੇਵੀ ਧਾਰਮਿਕ ਜਥੇਬੰਦੀਆਂ ਨੂੰ, ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ। ਇਹ ਹਰਪ੍ਰੀਤ ਸਿੰਘ ਸੋਨੂ ਸ਼ਹਿਰ ਫਗਵਾੜਾ ਦੀ ਤੁਹਾਨੂੰ ਅਪੀਲ ਆ। ਔਰ ਬੇਨਤੀ ਮੈਂ ਕਰਦਾ, ਜੋ ਸਾਡੇ ਭਗਵੰਤ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਖੋਲ੍ਹਿਆ, ਅੱਜ ਮੈਂ ਇਹ ਕਹਿਣਾ ਕਿ ਸਾਡੇ ਮਹੱਲੇ ਵਿੱਚ ਵੀ ਯੁੱਧ ਨਸ਼ਿਆਂ ਵਿਰੁੱਧ ਦਾ ਜੋ ਰਿਜ਼ਲਟ ਹੈ ਉਹ ਇੰਪਲੀਮੈਂਟ ਹੋਣਾ ਚਾਹੀਦਾ। ਔਰ ਮੈਨੂੰ ਮਾਣ ਆ, ਇੱਥੇ ਦੇ ਮੌਜੂਦਾ ਕੌਂਸਲਰ ਆਮ ਆਦਮੀ ਪਾਰਟੀ ਦਿਆਂ ਨੇ ਵੀ ਫੋਨ ਕਰਕੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਔਰ ਦਲਜੀਤ ਰਾਜੂ ਜੀ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਜਿਹੜੇ ਉਹ ਉਹਨਾਂ ਨੇ ਮੇਰੇ ਨਾਲ ਵਚਨਬੱਧਤਾ ਕੀਤੀ ਵੀ ਸਾਨੂੰ ਜਿਹੜੇ ਵੀ ਲੋਕ ਸ਼ਰਾਬ ਨੂੰ ਜਾਂ ਨਸ਼ੇ ਨੂੰ ਤਰਜੀਹ ਦਿੰਦੇ ਨੇ, ਉਹਨੂੰ ਵਧਾਵਾ ਦਿੰਦੇ ਨੇ, ਅਸੀਂ ਉਹਨਾਂ ਨੂੰ ਇੱਥੋਂ ਨੱਕ ਨੂੰ ਨਕੇਲ ਪਾ ਕੇ ਇਸ ਪੰਜਾਬ ਦੇ ਵਿੱਚੋਂ ਬਾਹਰ ਕੱਢਾਂਗੇ।
ਇੱਧਰ ਆਓ, ਫੋਟੋ ਲਓ ਜੀ ਪਹਿਲਾਂ, ਇੱਥੇ ਕੰਮ ਚੱਲਿਆ ਸਾਰਾ।
ਔਰ ਇੱਕ ਗੱਲ ਹੋਰ ਹੈ, ਔਰ ਸਾਹਮਣੇ ਪੌੜੀਆਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਟੂਡੈਂਟ, ਸਾਡੀਆਂ ਬੱਚੀਆਂ, ਸਾਡੀਆਂ ਬਜ਼ੁਰਗ ਮਾਤਾਵਾਂ, ਭੈਣਾਂ ਇਸ ਪੌੜੀ ਤੋਂ ਚੱਲ ਕੇ ਉਧਰ ਨੂੰ ਪੁਲ ਵੱਲ ਨੂੰ ਜਾਂਦੀਆਂ ਨੇ ਬਾਜ਼ਾਰ ਜਾਣ ਨੂੰ। ਇਹ ਇੱਥੇ ਬਿਠਾਲ ਕੇ ਸ਼ਰਾਬਾਂ ਪਿਲਾਉਂਦੇ ਨੇ। ਕਿਹੜਾ ਬੰਦਾ ਆਪਣੇ ਘਰ ਦੇ ਮੂਹਰੇ, ਦੱਸੋ ਜੀ, ਸ਼ਰਾਬ ਪਿਲਾਉਣ ਦੇ ਦੋ? ਮਾਫੀ ਇਸ ਚੀਜ਼ ਦਾ ਇਲਾਜ ਆ? ਲੋਕ ਸਵੇਰੇ ਉੱਠ ਕੇ ਅਰਦਾਸਾਂ ਕਰਦੇ ਨੇ ਕਿ ਸਾਡਾ ਕੰਮਕਾਜ ਚੱਲੇ, ਸਾਨੂੰ ਦਿਨ ਚੜ੍ਹਿਆ, ਸਾਡੀ ਰੋਟੀ ਰੋਜੀ ਮਿਲੇ। ਇਹ ਬੰਦੇ ਆਪਣੀ ਰੋਟੀ ਰੋਜੀ ਦੀ ਆੜ ਦੇ ਵਿੱਚ ਸ਼ਰਾਬਾਂ ਪਿਲਾਉਂਦੇ ਨੇ। ਅਸੀਂ ਨਹੀਂ ਅਸੀਂ ਨਹੀਂ ਇਹ ਕੰਮ ਹੋਣ ਦੇ ਸਕਦੇ। ਮਰਨਾ ਮਨਜ਼ੂਰ ਆ ਸਾਨੂੰ।
ਠੀਕ ਹੈ ਜੀ, ਧੰਨਵਾਦ ਜੀ।